ਹੈਲੋ ਜੀ, ਸਤਿ ਸ਼੍ਰੀ ਅਕਾਲ। ਕਿਵੇਂ ਹੋ ਤੁਸੀਂ ਸਾਰੇ? I hope ਬਿਲਕੁਲ ਠੀਕ ਹੋਵੋਗੇ। ਤੇ ਟਾਈਮ ਹੋ ਗਿਆ ਆ, ਤਿੰਨ ਵੱਜ ਗਏ ਨੇ ਔਰ ਅਸੀਂ ਚੱਲੇ ਆ ਹਰਿਦੁਆਰ ਘੁੰਮਣ। ਮਤਲਬ ਜਨ ਮੈਂ ਤਾਂ ਕਈ ਵਾਰੀ ਗਈ ਹਾਂ, ਜੰਨਤ ਨਹੀਂ ਗਈ। ਮੈਨੂੰ ਨਾ ਕੋਲਡ ਹੋ ਗਿਆ ਆ। ਤਿਆਰ ਹੋ ਕੇ ਬੈਠੀ ਆ। ਮੈਂ ਪਾਇਆ ਰੈੱਡ ਸੂਟ। ਇਹ ਸੂਟ ਮੈਂ ਘਰੋਂ ਹੀ ਸੀ ਕੇ ਲਿਆਈ ਹਾਂ ਆਪਣਾ। ਤੇ ਔਰ ਚੱਲੇ ਆ, ਮੈਂ ਚੱਲੀ ਆ, ਛੋਟਾ ਭਰਾ, ਛੋਟੀ ਭਾਬੀ, ਵੱਡੀ ਭਾਬੀ, ਉਹਦੇ ਬੱਚੇ, ਜੰਨਤ ਔਰ ਮੰਮੀ। ਡੈਡੀ ਨੂੰ ਵੀ ਕਿਹਾ, ਡੈਡੀ ਚੱਲੇ ਨਹੀਂਗੇ ਤੇ ਅਸੀਂ ਹੀ ਚੱਲੇ ਆ। ਸੌਰੀ। ਔਰ ਬਸ ਮੈਂ ਚੱਲ ਮੈਂ ਆਪਣਾ ਬੈਠੀ ਬੈਠੀ ਵੀਡੀਓ ਸਟਾਰਟ ਕਰ ਲਾਂ। ਮੰਮੀ ਸਾਰੇ ਤੁਰ ਪਏ ਆ, ਅਸੀਂ ਬੈਠੇ ਹੋਏ ਨੇ। ਮੈਂ ਤੇ ਮੇਰੇ ਭਰਾ ਨੇ ਮੈਚਿੰਗ ਕੀਤੀ ਹੋਈ ਹੈ।
ਬਾਲਟੀ ਬਚ ਗਈ।
ਬਚ ਗਈ ਉਹਨਾਂ ਦੀ ਬਾਲਟੀ। ਆ ਸਾਡੇ ਪਿੱਛੇ ਪਿਛਲੇ। ਫੋਨ ਬੰਦ ਕਰੋ, ਮੇਰੇ ਫੋਨ 'ਚ ਆਵਾਜ਼ ਆਉਂਦੀ ਪਈ ਹੈ। ਚੱਲੇ ਹਾਂ ਅਸੀਂ। ਟਾਈਮ ਕਿੰਨਾ ਹੋ ਗਿਆ ਆ? ਸੱਤ। ਸਾਡਾ ਸਫ਼ਰ ਸ਼ੁਰੂ। ਚੱਲੇ ਹਾਂ, ਨਿਕਲ ਪਏ ਅਸੀਂ ਤਿਆਰ ਹੋ ਕੇ। ਇਹਦੇ ਬੱਚੇ। ਇਸ ਪਿੰਡ 'ਚ ਮੇਰੀਆਂ ਤਿੰਨ ਭੂਆ, ਮੇਰੀ ਮਾਸੀ, ਮੇਰੀ ਭੂਆ ਦੀ ਕੁੜੀ, ਮੇਰੀ ਚਾਚੇ ਦੀ ਕੁੜੀ, ਇੰਨੇ ਜਣੇ ਇਸ ਪਿੰਡ 'ਚ ਸਾਡੀ ਰਿਸ਼ਤੇਦਾਰੀ ਏ। ਇੰਨੇ ਲੋਕੀ ਵਿਆਹੇ ਹੋਏ ਨੇ। ਤੁਹਾਨੂੰ ਮੈਂ ਮਾਸੀ ਦੀ ਕੁੜੀ ਕਿਹੜੀ ਏ?
ਮਾਸੀ ਦੀ ਕੁੜੀ ਵੀ ਤੇ ਪਿੰਕੀ।
ਹਾਂ, ਮਾਸੀ ਦੀ ਕੁੜੀ ਵੀ ਵਿਆਹੀ ਏ, ਫਿਰ ਮਾਸੀ ਦੀ ਪੋਤੀ ਵੀ ਵਿਆਹੀ ਏ। ਇੰਨੀ ਰਿਸ਼ਤੇਦਾਰੀਆਂ ਇਸ ਪਿੰਡ 'ਚ ਨੇ ਸਾਡੀਆਂ। ਆਹ ਜਿਹੜੀ ਗਲੀ ਏ ਆਲੀ ਕੁਛ ਇੱਧਰ ਔਰ ਇੱਕ ਆਹ ਗੇਟ ਆ, ਇੱਕ ਆ ਮੇਰੀ ਭੂਆ ਦਾ ਘਰ ਆ ਜਿੱਥੋਂ ਆਪਾਂ ਲੰਘ ਕੇ ਗਏ ਆ। ਸ਼ੁਭ ਕਾ ਘਰ ਦੱਸੀ ਮੈਨੂੰ ਕਿਹੜਾ ਆਹ ਲਾ। ਆਹ ਮੇਰੇ ਚਾਚੇ ਦੀ ਕੁੜੀ ਦਾ ਘਰ ਆ, ਕੋਲੋਂ ਲੰਘ ਗਏ ਆ। ਔਰ ਇਸ ਤੋਂ ਆਹ ਭੂਆ ਦੀ ਕੁੜੀ ਦਾ ਘਰ ਆ, ਨੇੜੇ ਨੇੜੇ ਹੀ ਨੇ।
ਭੂਆ ਦੀ ਕੁੜੀ ਦਾ।
ਔਰ ਇਸ ਤੋਂ ਅਗਲੇ ਪਿੰਡ 'ਚ ਆ, ਉੱਥੇ ਵੀ ਚਾਚਾ ਜੀ ਦੀ ਕੁੜੀ ਦਾ ਘਰ ਆ, ਮੇਨ ਰੋਡ ਤੇ ਹੀ ਹੈ, ਉਹ ਵੀ ਦਿਖਾਵਾਂਗੀ। ਆਹ ਪੈਲਸ ਜਿੱਥੇ ਇਹਨਾਂ ਦਾ ਵਿਆਹ ਹੋਇਆ ਸੀ ਇਸ ਜੋੜੀ ਦਾ, ਲੰਘ ਗਿਆ। ਔਰ ਚਾਚਾ ਜੀ ਦੀ ਕੁੜੀ ਦਾ ਘਰ ਆ ਗਿਆ, ਉਹ ਵੀ ਮੇਨ ਰੋਡ ਤੇ ਹੀ ਹੈ। ਸਭ ਤੋਂ ਛੋਟੇ ਚਾਚਾ ਆਹ ਵਾਲਾ ਘਰ ਦੇਖੋ, ਇਹ ਆ ਜੀ ਆ ਗੇਟ ਜਿੱਥੇ ਆ ਲਿਖਿਆ ਹੈ ਪਸ਼ੂ ਆਹਾਰ। ਆ
ਯਾਰਾਂ ਨਾਲ ਖੱਪ ਉੱਤੋਂ ਯਾਰ ਤੱਤੇ ਕਾਲੇ ਸਾਰੇ ਉੱਡ ਮੇਣੇ ਸੱਪ।
ਆਪਣੇ ਮਨਸਾ ਦੇਵੀ ਹੋਣੇ ਆ ਔਰ ਰਾਤ ਨੂੰ ਵੀ ਤੁਹਾਨੂੰ ਦਿਖਾਉਂਗੀ ਇਹ ਮੈਂ ਜੀ ਦੀ ਪ੍ਰਤਿਮਾ ਬਹੁਤ ਵੱਡੀ। ਜੇ ਹੋਇਆ ਨਾ ਰਾਤ ਨੂੰ ਜਾ ਕੇ ਕੋਲ ਤੇ ਮੈਂ ਬਣਾਉਂਗੀ ਵੀਡੀਓ। ਕਿੰਨਾ ਸੋਹਣਾ ਦੇਖੋ ਤੁਸੀਂ, ਮਤਲਬ ਕਿ ਫੋਨ 'ਚ ਕੈਮਰੇ 'ਚ ਕੈਦ ਨਹੀਂ ਹੁੰਦਾ ਪਿਆ, ਜੋ ਰਿਐਲਿਟੀ ਹੈ ਉਹ ਬੰਦਾ ਸਾਹਮਣੇ ਹੀ ਦੇਖ ਸਕਦਾ ਆ। ਇੰਨਾ ਬਿਊਟੀਫੁਲ ਵਿਊ, ਔਸਮ।
ਗੋਲ ਗੱਪੇ ਖਾਣ ਲੱਗੇ ਆ ਸਾਰੇ ਜਣੇ, ਹੈ ਨਾ ਮਾਮੀ ਜੀ?
ਇਹ ਟਿੱਕੀ ਖਾਂਦੇ ਮੇਰੇ ਮੰਮੀ ਨੇ ਕੁਝ ਵੀ ਨਹੀਂ ਖਾਦਾ। ਇੱਧਰ ਇਹ ਟਿੱਕੀ ਖਾਂਦੇ, ਉਹ ਫੋਨ ਤੇ ਲੱਗਾ ਆ। ਅੱਛਾ, ਰਸ਼ ਬੜਾ ਸੀ, ਇੱਧਰ ਜਾਣਾ ਆ। ਗੱਡੀਆਂ ਨਾ ਤੋੜ ਖੜੀਆਂ ਹੋਈਆਂ ਆ, ਪਤਾ ਨਹੀਂ ਕਿਉਂ। ਹੁਣ ਅਸੀਂ ਚੱਲੇ ਆ, ਇੱਧਰੋਂ ਰਸਤਾ ਬੰਦ ਆ, ਗੁਰਦੁਆਰੇ ਜਾਣਾ ਸੀ। ਹੁਣ ਉੱਤੋਂ ਦੀ ਘੁੰਮ ਕੇ ਆਉਂਦੇ ਆ। ਬਟ ਇੱਥੋਂ ਦੀ ਗੋ- ਅਹ ਟਿੱਕੀ ਖਾਧੀ, ਦਹੀਂ ਭੱਲੇ ਖਾਧੇ, ਪਰ ਰੇਟ ਬਹੁਤ ਜ਼ਿਆਦਾ ਆ। ਅਸੀਂ ਤਿੰਨ ਪਲੇਟਾਂ ਲਈਆਂ ਤੇ ਗੋਲ ਗੱਪੇ ਖਾਧੇ ਤੇ ਤਿੰਨ ਸੌ ਰੁਪਈਆ ਇੱਥੇ ਆਰਾਮ ਨਾਲ ਲੱਗ ਗਿਆ ਹੈ।
ਤੀਜੀ ਗਲੀ ਵੇਖ ਕਿਹੜੀ ਜਾਂਦੇ ਸੀ।
ਸੱਠ ਰੁਪਏ ਦੀ ਪਲੇਟ ਆ, ਬਟ ਹਾਂ, ਸੱਠ ਰੁਪਏ ਦੇ ਹਿਸਾਬ ਨਾਲ ਠੀਕ ਆ, ਚੀਜ਼ ਸਵਾਦ ਸੀਗੀ, ਟੇਸਟੀ ਹੈ। ਔਰ ਹੁਣ ਅੱਗੋਂ ਦੇਖਦੇ ਆ। ਇੱਧਰੋਂ ਸਾਨੂੰ ਕਿਸੇ ਨੇ ਰਾਸ਼ ਦੱਸਿਆ ਆਹ ਆ ਰਸਤਾ ਕਿ ਗੇਟ ਬਣਿਆ ਹੋਇਆ ਭੂਪਤ ਵਾਲਾ ਹਰੀ ਦਾ, ਇੱਥੋਂ ਦੀ ਜਾਂਦੇ ਆ ਹੁਣ ਅਸੀਂ। ਗਏ ਹਾਂ ਬਰਾੜੇ। ਵਾਹਿਗੁਰੂ, ਆ ਗਏ ਹਾਂ ਬਰਾੜੇ। ਕਦੀ ਇੰਨੀਆਂ ਰੌਣਕਾਂ ਹੁੰਦੀਆਂ ਸੀ ਇੱਥੇ। ਓਕੇ, ਆ ਗਏ ਹਾਂ ਬਰਾੜੇ। ਚਲੋ ਜੀ, ਭੂਆ ਜੀ ਨੇ ਕਹਿਣਾ ਅੱਜ ਇਹ ਕਿੱਥੋਂ ਆ ਗਏ। ਉਹ ਉੱਠੇ ਭੂਆ ਜੀ ਹੁਣ। ਜਿਹੜੇ ਇੱਥੇ ਭੂਆ ਜੀ ਨੇ ਨਾ, ਇੱਥੇ ਆਪਣੀ ਸਾਰੀ ਜ਼ਿੰਦਗੀ ਭੂਆ ਜੀ ਨੇ ਗੁਰਦੁਆਰੇ ਸੇਵਾ 'ਚ ਕੱਢਤੀ ਹੈ। ਭੂਆ ਜੀ, ਸਾਡੇ ਚਾਚਾ ਜੀ। ਵੈਸੇ ਇੱਥੇ ਮੰਗਲਵਾਰ ਦਾ ਦਿਨ ਹੁੰਦਾ ਮੇਨ, ਬਟ ਅਸੀਂ ਜਦੋਂ ਮਰਜ਼ੀ ਆ ਸਕਦੇ ਹਾਂ। ਸੱਚੇ ਪਾਤਸ਼ਾਹ। ਭੂਰੀ ਵਾਲੇ ਬਾਬਾ ਜੀ ਦੇ ਇਸ ਗੁਰਦੁਆਰੇ ਵੀ ਸੰਗਤ ਹੁੰਦੀ ਹੈ। ਇਹ ਮੋਤੀ ਚੂਰ 'ਚ ਹੈ ਗੁਰਦੁਆਰਾ, ਸਾਧੂ ਬੇਲਾ ਦੇ ਨਾਲ। ਇੱਥੇ ਕੋਈ ਵੀ ਆਏ ਰਹਿ ਸਕਦਾ ਆ, ਬਥੇਰੇ ਰੂਮ ਨੇ ਇੱਥੇ। ਆ ਉਤਰ ਗਈਆਂ ਸਾਡੀਆਂ ਸਵਾਰੀਆਂ। ਮੈਂ ਆਪਣਾ ਪਰਸ ਚੱਕ ਲਾਂ। ਆ ਮੇਨ ਰੋਡ ਦੇ ਨਾਲ ਆ, ਇੱਦਾਂ ਆ। ਹੁਣ ਜਾਂਦੇ ਪਏ ਆ ਮੰਦਿਰ 'ਚ ਤੇ ਆ ਪਰਸ ਹੈ।
ਮੰਦਰ ਮੁੰਦਰ ਘੁੰਮਣੇ ਲੈ ਆਈ ਤੇ ਗਏ ਹਰਿਦੁਆਰ।
ਠੀਕ ਆ, ਕਿਹੜੇ ਲੈਣੇ ਆ ਦੱਸ? ਜੰਨਤ ਨੇ ਇੱਥੋਂ ਸੰਤਰੇ ਦੀ ਟੋਫੀਆਂ, ਇਹ ਚੀਜ਼ਾਂ। ये नमकीन है, नमकीन वाले हैं ये। कितने का पैकेट है? दस का है। ठीक है जन्नत, नहीं, दस रुपए एक आ ले लो नमकीन मटरी। और
ਮਿਸਤਰੀ ਲੈ ਦੇ।
ਨਵ ਵੇਖ ਚੋਂ ਕੀ ਲੈ। ਹੁਣ ਚੱਲੇ ਆ ਅਸੀਂ ਇੱਧਰ ਮੰਦਿਰ 'ਚ, ਦੇਖਦੇ ਆ। ਇਹਨੂੰ ਆਂਦੇ ਮਟਕਾ ਗੁਫਾ। ਦੇਖਦੇ ਆ ਜੇ ਮੇਰੇ ਤੋਂ ਅੰਦਰ ਜਾਇਆ ਗਿਆ। ਮਤਲਬ ਮੈਨੂੰ ਥੋੜੀ ਜਿਹੀ ਨਾ ਸਾਹ ਦੀ ਪ੍ਰੋਬਲਮ ਹੁੰਦੀ ਏ। ਗੁਫਾ ਆ ਤੇ ਵਿੱਚ ਦੇਖਦੀ ਆ ਜਾ ਕੇ ਕਿ ਮੈਂ ਚਲੀ ਜਾਵਾਂਗੀ ਕਿ ਨਹੀਂ। ਬਾਕੀ ਕੋਸ਼ਿਸ਼ ਕਰ ਜਾਂਦੇ ਆ, ਜਿੰਨਾ ਕੁ ਜਾਇਆ ਜਾਏਗਾ ਜਾਂਦੇ ਆ। ਕੀਤੀ ਅਸੀਂ।
ਇੱਥੇ ਇਹਨਾਂ ਨੇ ਫੋਨ ਉਹ ਕਰਨਾ ਨਹੀਂ, ਪਰਚੀ ਕਟਾਣੀ ਪੈਣੀ।
ਹਾਂਜੀ, ਪਰਚੀ ਦੋ ਬਈ ਦੇ ਰਹੇ ਹਾਂ। ਆਹ ਦੇਖੋ ਜੀ ਮੰਦਰ। ਚਲੋ ਚੱਲੇ ਹਾਂ ਅਸੀਂ। ਆ ਗੁਫਾ ਜੀ ਬਣੀ ਹੋਈ ਹੈ ਪੂਰਾ ਵੀ। ਦੇਖੋ, ਇਹ ਆ ਗੁਫਾ ਜਿੱਥੋਂ ਦੀ ਅਸੀਂ ਜਾਂਦੇ ਪਏ ਹਾਂ। ਅਸੀਂ ਸਿਰਫ ਆਏ ਹਾਂ ਘੁੰਮਣ ਵਾਸਤੇ ਇਹਦੇ 'ਚ ਨਾ। ਔਰ ਵਾਹਿਗੁਰੂ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਮੇਰੇ ਤੇ ਧੰਨ ਗੁਰੂ ਰਾਮਦਾਸ ਹੀ ਹੈ ਹਰ ਜਗ੍ਹਾ। ਆ ਗਏ ਜੀ।
ਘੰਟੀ ਵਜਾ।
ਅੰਦਰ ਆ ਦੇਖੋ, ਸ਼ੇਰ ਦੀ ਪ੍ਰਤਿਮਾ ਆ। ਅਸੀਂ ਸਾਰਾ ਨਹੀਂ ਅੱਗੇ ਦੇਖਿਆ ਕਿਉਂਕਿ ਅੱਗੇ ਵੀ ਇਦਾਂ ਦੀ ਗੁਫਾ ਆ ਤੇ ਉਹਦੇ ਕਰਕੇ ਮੈਨੂੰ ਪ੍ਰੋਬਲਮ ਹੁੰਦੀ ਆ। ਤੇ ਆਮ ਕੁਛ ਮੇਰੇ ਫਰੈਂਡ ਸਬਸਕ੍ਰਾਈਬਰ ਨੇ ਜਿਹੜੇ ਉਹ ਦੇਖਦੇ ਨੇ। ਇਹ ਸ਼੍ਰੀ ਤ੍ਰਿਪੁਰ ਭੈਰਵੀ ਮਾਂ, ਉਹਨਾਂ ਦੀ ਪ੍ਰਤਿਮਾ। ਔਰ ਇਹ ਸ਼੍ਰੀ ਚਿਨ ਮਸ ਚਿਨ ਮਸਤਿਕਾ ਮਾਂ, ਉਹਨਾਂ ਦੀ ਪ੍ਰਤਿਮਾ। ਇਹ ਸ਼੍ਰੀ ਭੁਵਨੇਸ਼ਵਰੀ ਮਾਂ, ਉਹਨਾਂ ਦੀ ਪ੍ਰਤਿਮਾ। ਸ਼੍ਰੀ ਤਾਰਾ ਮਾਂ ਔਰ ਸ਼੍ਰੀ ਕਾਲੀ ਮਾਂ, ਇਹਨਾਂ ਦੀ ਪ੍ਰਤਿਮਾ। ਹਾਂ, ਆਹ ਦੇਖੋ, ਦਰਸ਼ਨ ਕਰੋ ਤੁਸੀਂ। ਇਹ ਫੋਰਚੂਨਰ ਖੜੀ ਕੀਤੀ ਹੋਈ ਹੈ ਇੱਥੇ। ਇੱਥੇ ਰੋਲਾ ਰੱਪਾ। ਮੈਂ ਤੇ ਵਾਪਸ ਆ ਗਈ ਨਾ ਸਾਰਿਆਂ ਨੂੰ ਲੈ ਕੇ। ਮੇਰਾ ਤੇ ਸਾਹ ਘੁੱਟਦਾ ਪਿਆ ਸੀਗਾ। ਆਪਾਂ ਤਾਂ ਕਿਹਾ ਚੱਲੋ ਜੀ ਵਾਪਸ, ਹਮਕੇ ਬਸ ਕੀ तो ਬਾਤ ਨਹੀਂ ਬਿਲਕੁਲ ਵੀ। ਬਈ ਕੌਣ ਇੰਨੀਆਂ ਗੁਫਾ ਦੇ ਵਿੱਚ ਘੁੰਮੇ। ਹੁਣ ਇੱਧਰੋਂ ਦੀ ਚੱਲੇ ਆ, ਦੇਖਦੇ ਆ ਜੇ ਗੁਫਾ ਨਾ ਹੋਈ ਤੇ ਇੱਧਰ ਸਾਹਮਣੇ ਪ੍ਰਤਿਮਾ ਆ, ਪ੍ਰਤਿਮਾ ਆ ਸੰਕਟ ਮੋਚਨ ਹਨੂਮਾਨ ਜੀ ਦੀ। ਹੁਣ ਇੱਧਰੋਂ ਦੀ ਚੱਲਦੇ, ਇੱਧਰੋਂ ਗੁਫਾ ਥੋੜੀ ਵੱਡੀ ਹੈ, ਆ ਉੱਚੀ ਹੈ। ਇੱਧਰੋਂ ਚੱਲ ਸਕਦੇ ਆ, ਦੇਖਦੇ ਆ। ਔਰ ਇੱਧਰ ਸ਼੍ਰੀ ਗਰੁੜ ਦੇ ਗਰੁੜ ਜੀ।
ਕਿੱਧਰ ਕਿਦਾ ਇਹ ਇੱਥੇ ਮੰਕੀ ਵੀ ਬਣਾਇਆ ਹੋਇਆ ਆ। ਅਸੀਂ ਤੇ ਆ ਗਏ ਆ ਇੱਧਰੋਂ ਵੀ। ਇੱਥੇ ਆ ਦੇਖੋ, ਮੇਰੇ ਸਾਈਜ਼ ਦੀ ਹੋਣੀਆਂ ਹੀ ਨੇ ਅੰਗੂਠੀਆਂ। ਗੋਲ ਗੱਪੇ ਖਾਣ ਸੂਜੀ ਸਹਿਜ ਵੇਖੀ ਪੂਰੀ ਥੱਲੇ ਤੱਕ ਆਈ। ਗੁਰਦੁਆਰੇ ਸਾਹਿਬ ਤੋਂ ਜੇ ਕੋਈ ਮੇਰੀ ਵੀਡੀਓ ਦੇਖਦਾ, ਕੋਈ ਹਰਿਦੁਆਰ ਆਏ ਤੇ ਇਸ ਗੁਰਦੁਆਰੇ ਆ ਸਕਦਾ ਆ, ਜਿਵੇਂ ਕੋਈ ਦਰਸ਼ਨ ਕਰਨ ਆਉਂਦੇ ਨੇ। ਇਹ ਸਾਧੂ ਬੇਲਾ ਦੇ ਨਾਲ ਹੀ ਗੁਰਦੁਆਰਾ ਸਾਧੂ ਬੇਲਾ ਮੋਤੀਚੂਰ 'ਚ। ਹਰਿਦੁਆਰ ਉਤਰੇ ਬੰਦਾ ਤੇ ਬੋਲ ਸਕਦਾ ਕਿ ਜੀ ਅਸੀਂ ਸਾਧੂ ਬੇਲਾ ਜਾਣਾ ਆ। ਪਾਠ ਚੱਲਦਾ ਪਿਆ ਤੇ ਮੈਂ ਉਹੀ ਗੁਰਦੁਆਰੇ ਦਾ ਦੱਸਦੀ ਪਈ ਆ। ਸਾਧੂ ਬੇਲਾ ਹੈ ਨਾਲ, ਸਾਧੂ ਬੇਲਾ ਦੇ ਨਾਲ ਗੁਰੂ ਨਾਨਕ ਦਰਬਾਰ ਹੈ ਗੁਰਦੁਆਰਾ ਦਾ, ਨਾਲ ਹੀ ਮਟਕਾ ਗੁਫਾ ਮੰਦਿਰ ਆ ਇਧਰਲੀ ਸਾਈਡ, ਔਰ ਆਇਆ ਤੇ ਆਇਆ ਨਾਲ ਸਾਧੂ ਬੇਲਾ। ਇਹ ਸਾਧੂ ਬੇਲਾ ਆ। ਤੇ ਹੁਣ ਰਾਤ ਦਾ ਮਤਲਬ ਕਿ ਫੋਨ 'ਚ ਤਾਂ ਕੈਪਚਰ ਹੀ ਨਹੀਂ ਹੋ ਪਾਉਂ ਉਹ ਹੁੰਦਾ ਵਿਊ ਜਿਹੜਾ ਹੈਗਾ ਆ ਕਿ ਕਿੰਨਾ ਵਧੀਆ ਲੱਗਦਾ ਪਿਆ ਦੁਕਾਨਾਂ ਦਾ। ਫੋਨ 'ਚ ਹਜੇ ਚਾਨਣ ਲੱਗਦਾ ਪਿਆ, ਅਸਲ 'ਚ ਪਹਿਲਾਂ ਵਾਲੀਆਂ ਰੌਣਕਾਂ ਤਾਂ ਵੈਸੇ ਨਹੀਂ ਹੈਗੀਆਂ। ਪਰ ਤੇ ਉਹ ਆਉਂਦੀਆਂ ਹੀ ਨਹੀਂ ਉਸ ਤਰ੍ਹਾਂ ਨਾ। ਕਿੰਨਾ ਸੋਹਣਾ ਦੇਖੋ ਗੰਗਾ ਦਾ ਵਿਊ, ਮਤਲਬ ਇੱਕ ਵਾਰੀ ਤੇ ਬੰਦੇ ਨੂੰ ਇੱਥੇ ਆਉਣਾ ਚਾਹੀਦਾ ਜ਼ਰੂਰ, ਜਿੰਨਾ ਵਧੀਆ ਇਹ ਲੱਗਦਾ ਆ, ਜਿੰਨਾ ਵਧੀਆ ਲੱਗਦਾ ਆ ਇਹ, ਬਹੁਤ ਵਧੀਆ। ਕਿੰਨੀਆਂ ਸੋਹਣੀਆਂ ਲਾਈਟਾਂ ਲਾਲ ਲਾਲ ਲੱਗਦੀਆਂ ਪਈਆਂ, ਫੋਨ 'ਚ ਕਲੀਅਰ ਨਹੀਂ ਦਿਸਦੀਆਂ। ਹੁਣ ਇੱਥੇ ਉਤਰੇ ਆ, ਚੱਲੇ ਆ ਹੁਣ ਗੰਗਾ 'ਚ ਨਹਾਉਣ ਵਾਸਤੇ। ਦੇਖਦੇ ਆ, ਆਂਦਾ ਭਰਾ ਕਹਿੰਦਾ ਸੀ ਮਿੱਟੀ ਬਹੁਤ ਆਉਂਦੀ ਪਈ ਹੈ। ਮੈਂ ਕਿਹਾ ਕਿ ਉਹ ਨਹਾ ਕੇ ਆਈਏ, ਮਜ਼ਾ ਆਏਗਾ। ਬੇਸ਼ੱਕ ਘਰ ਜਾ ਕੇ ਇੱਕ ਵਾਰੀ ਫਿਰ ਨਹਾ ਲਾਂਗੇ, ਬਟ ਇੱਕ ਵਾਰ ਇੱਥੇ ਨਹਾਈਏ, ਠੰਡਾ ਪਾਣੀ ਗੰਗਾ ਦਾ। ਇਹ ਸਤਨਾਮ ਸਾਖੀ ਘਾਟ ਤੇ ਆ। ਆਹ ਕੌਣ ਆ ਮੰਮੀ? ਆ ਮੇਨ ਰੋਡ ਆ, ਇੱਕ ਦੋ ਤਿੰਨ। ਉਹ ਸਾਡੀ ਗੱਡੀ ਖੜੀ ਹੈ, ਜੋੜੀ ਉਹ ਆ ਉੱਧਰ। ਆ ਜੇ ਮੰਮੀ ਤੇ ਰਾਜ ਇੱਥੇ ਨੇ, ਆ ਜਾਓ। ਆ ਸਾਰੇ ਚੱਲੇ ਆ, ਅਸੀਂ ਰੋਡ ਕ੍ਰੋਸ ਕਰ ਲਈਏ ਕਿਉਂਕਿ ਮੇਨ ਰੋਡ ਆ ਨਾ, ਮੇਨ ਰੋਡ ਤੇ ਹੀ ਹੈ। ਇੱਥੇ ਚੱਲੇ ਆ ਅਸੀਂ।
ਮੰਮੀ ਧਿਆਨ ਨਾਲ। ਆ ਗਿਆ। ਪਿਛਲੀ ਵਾਰ ਵੀ ਜਦੋਂ ਮੈਂ, ਮੇਰਾ ਭਰਾ, ਸਰਦਾਰ ਜੀ, ਭਾਬੀ ਆਏ ਹਾਂ, ਇੱਥੇ ਹੀ ਨਹਾਤੇ ਹਾਂ। ਹੁਣ ਵੀ ਹਾਂਜੀ। ਰੁਕ ਜਾ, ਹਜੇ ਨਾ ਵੜਿਓ ਵਿੱਚ। ਪਰ ਅਜੇ ਨਾ ਮੀਂਹ ਪੈਂਦਾ ਪਿਆ ਨਾ ਉੱਪਰ ਪਹਾੜਾਂ 'ਚ, ਤੇ ਮਿੱਟੀ ਰੋਡ ਰੋਡ ਬਹੁਤ ਹੁੰਦੀ ਪਈ ਹੈ।
ਪਹਾੜਾਂ ਤੇ ਮੀਂਹ ਪੈਂਦਿਆ ਹੈ।
ਔਰ ਹਾਂ, ਤੇ ਉਹੀ ਪਾਣੀ। ਚਲੋ ਇੱਕ ਵਾਰੀ ਜਾ ਕੇ ਘਰੇ ਨਹਾ ਲਾਂਗੇ, ਬਟ ਹੁਣ ਨਹਾਉਣੇ ਇੱਕ ਵਾਰੀ ਇੱਥੇ ਵੀ ਵਧੀਆ ਲੱਗਦਾ ਪਿਆ ਆ, ਠੰਡਾ। ਨਹਾ ਲਿਆ ਆ, ਹੁਣ ਚੱਲੇ ਆ ਘਰੇ ਨਹਾ ਧੋ ਕੇ। ਮੈਂ ਚੇਂਜ ਕਰ ਲਿਆ, ਬਾਕੀ ਸਾਰੇ ਆਪਣੇ ਲੋਅਰ ਟੀ-ਸ਼ਰਟ ਲਿਆਏ ਸੀ, ਇਹਨਾਂ ਨੇ ਉਹ ਪਾ ਕੇ ਨਹਾਤਾ, ਮੈਂ ਆਪਣਾ ਸੂਟ ਲਿਆਈ ਸੀ, ਮੈਂ ਕਰ ਲਿਆ ਚੇਂਜ। ਹੁਣ ਆ ਜਾਓ, ਗੱਡੀ ਇੱਧਰ ਖੜੀ ਹੈ, ਇੱਧਰ ਖੜੀ ਗੱਡੀ। ਪਹਿਲਾਂ ਉਧਰ ਕੀਤੀ। ਮੇਰੇ ਵਾਲ ਤੇ ਦੇਖੋ ਕੀ ਬਣੇ ਹੋਏ ਨੇ, ਜੂੜਾ ਟੀਕਾ, ਵਾਲ ਗਿੱਲੇ ਹੋ ਗਏ ਨੇ ਬਿਲਕੁਲ। ਗਾ ਅੱਗੇ ਵੀ ਮੈਂ ਦਿਖਾਇਆ ਸੀ ਤੇ ਆਹ ਨਾਲ ਮੇਨ ਰੋਡ ਔਰ ਸਾਡੀ ਗੱਡੀ। ਅਸੀਂ ਪਹਿਲਾਂ ਵੀ ਇੱਕ ਵਾਰੀ ਇਸੇ ਘਾਟ ਤੇ ਆ ਕੇ ਨਹਾ ਗਏ ਆ। ਔਰ ਆ ਸਾਡੇ ਸਾਰੇ ਨਾਲ ਦੇ।
ਉਹ ਮੁੰਡਾ ਵੀ ਤੁਹਾਡੇ ਵਾਂਗੂ ਵਲੋਗਿੰਗ ਕਰਨ ਦਿਆ। ਹੈਲੋ ਗਾਇਸ, ਹਮ
ਕੀ ਖਵਾਏਗਾ ਸਾਨੂੰ ਹੁਣ ਹੈ? ਹਾਂ, ਅਸੀਂ ਘਰੋਂ ਲੰਚ ਪੈਕ ਕਰਕੇ ਲਿਆਏ ਹਾਂ, ਸੋਰੀ ਡਿਨਰ, ਚਾਹ ਦੇ ਨਾਲ, ਸੋਰੀ ਅਚਾਰ ਦੇ ਨਾਲ ਪਰੌਂਠੀਆਂ। ਹੁਣ ਅਸੀਂ ਕਿਤੇ ਰੁੱਕ ਕੇ ਉਹ ਖਾਵਾਂਗੇ ਸਾਰੇ, ਕਿਉਂਕਿ ਅਸੀਂ ਕਹਿੰਦੇ ਡਿਨਰ ਬਾਹਰ ਕਰਨਾ। ਫਿਰ ਫਟਾਫਟ ਇਹਨਾਂ ਨੇ ਸਬਜ਼ੀ ਬਣਾਈ, ਪਰੌਂਠੀਆਂ ਨਾਲ ਅਚਾਰ, ਤੇ ਹੁਣ ਅਸੀਂ ਡਿਨਰ ਬਾਹਰ ਕਰਾਂਗੇ। ਆਪਣੀ ਜ਼ਬਾਨ ਦੇ ਪੱਕੇ ਹਾਂ ਅਸੀਂ।
ਗਾਂਹ ਤੁਰ ਜਾਓ, ਗਾਂਹ।
ਇੱਥੋਂ ਇੱਦਾਂ ਲੰਘਣਾ। ਚਲੋ ਜੀ ਚਲੋ।
मतलब ये तो वापस जा ही नहीं सकते।
ਬਹੂਆਂ ਨੂੰ ਫੜਾਏ ਨੇ ਨਹਾ ਕੇ, ਇੱਕ ਇੱਧਰ ਇੱਕ ਇੱਧਰ, ਇਹ ਦੋਵੇਂ ਫੜੇ ਨੇ।
कोई यार देखो, मैं अपने आप बनाई है।
ਕੀ?
स्कार्फ दी बनाई।
ਆਏ ਹਾਏ, ਵਾਹ ਜੀ ਵਾਹ। ਇਹ ਕਿਹਾ ਸੀ ਤੇ ਬਈ ਨਹਾਤੇ ਆਪੇ ਭਰਜਾਈਆਂ ਫੜਨ, ਨਾਨਕਿਓ ਫੜੇ ਬਈ, ਨਾ ਆਪਣੇ ਵੀ ਫੜੇ। ਦੋਨੋਂ ਬਹੂਆਂ ਪਕੜਨਗੀਆਂ ਵੀ। ਇਹ ਵਿਚਾਰਾ ਆਇਆ ਹੀ ਦੁੱਧ ਦੇ ਕੇ ਤੇ ਫਟਾਫਟ ਆਪਾਂ ਇੱਧਰ ਆ ਗਏ। ਥੱਕਿਆ, ਇਹਨੂੰ ਹੁਣ ਨੀਂਦ ਹੁੰਦੀ ਪਈ ਏ, ਪਰ ਥੋੜੀ ਦੇਰ ਹੋਰ ਸਹੀ। ਕਿੱਥੇ ਖੜੀ ਗੱਡੀ? ਆ ਥੋੜਾ ਕਲੈਰਿਟੀ ਨਾਲ ਨਹੀਂ ਦਿਸਦਾ ਪਿਆ, ਬਟ ਆ ਦੇਖੋ ਉੱਲੂ ਬੈਠਾ ਹੋਇਆ, ਉੱਲੂ ਉਹ ਬੈਠਾ ਹੋਇਆ। ਆ ਗਈ ਗੱਡੀ, ਚਲੋ।
ਪਹਿਲਾਂ ਤਾਂ ਅਸੀਂ ਮੋਮੋਜ਼ ਦਾ ਆਰਡਰ ਦਿੱਤਾ, ਅਫਗਾਨੀ ਮੋਮੋਜ਼, ਬਾਕੀ ਨੂਡਲਸ। ਤੇ ਸਿਮਰਨ, ਤੂੰ ਕੀ ਖਾਣਾ ਹੈ? ਬਰਗਰ। ਸਿਮਰਨ ਦਾ ਬਰਗਰ। ਸਹਿਜ, ਹਾਂ ਸਹਿਜ, ਤੂੰ ਕੀ ਖਾਣਾ ਹੈ?
ਸਹਿਜ, ਤੂੰ ਕੀ ਖਾਣਾ? ਸਹਿਜ ਨੇ ਬਰਗਰ।
ਤੁਸੀਂ ਬਰਗਰ, ਮੋਮੋਜ਼ ਕਿਹੜੇ ਵਾਲੇ? ਸਟੀਮ ਕੇ ਫਰਾਈ? ਫਰਾਈ, ਠੀਕ ਹੈ। ਉੱਧਰ ਆ, ਮੈਂ ਇੱਧਰ ਆ ਗਈ। ਮੈਂ ਕਿਹਾ ਚਲ ਮੈਂ ਇੱਥੇ ਆਰਡਰ ਦੇਣੀ ਆ। ਇੱਕ ਤਾਂ ਮੈਂ ਡੋਸਾ ਔਰ ਇੱਕ ਮੈਂ ਪਾਵ ਭਾਜੀ ਦਾ ਆਰਡਰ ਦਿੱਤਾ। ਵਾਲਾਂ ਦਾ ਕੀ ਹਾਲ ਬਣਿਆ ਪਿਆ, ਗੰਗਾ 'ਚ ਨਹਾ ਕੇ ਆਉਂਦੇ ਪਏ ਨੇ ਉਹ ਉੱਥੇ। ਹੁਣ ਕਾਫੀ ਕੁਝ ਖਾ ਲਿਆ ਉੱਥੇ ਵੀ, ਬਟ ਇੱਕ ਵਾਰੀ ਮੈਂ ਇੱਥੇ ਵੀ ਟਰਾਈ ਕਰ ਲਈ ਹੈ। ਆ ਜਾਣ ਡੋਸਾ। ਹਾਂ, ਤੇ ਇਡਲੀ।
ਖਾਦਾ ਹੀ ਨਹੀਂ।
ਅਸੀਂ ਇੱਕ ਇੱਕ ਪਲੇਟ ਤਾਂ ਮੰਗਾਈ ਹੈ ਕਿਉਂਕਿ ਸਾਰੇ ਨਾ ਸਾਊਥ ਫਸਟ ਟਾਈਮ ਟਰਾਈ ਕਰਦੇ ਪਏ ਆ।
ਆ ਕੀ ਵੇ?
ਕਿਸੇ ਨੂੰ ਇੰਨਾ ਟੇਸਟ ਪਸੰਦ ਨਹੀਂ ਆਉਂਦਾ ਪਿਆ,
ਆ ਕੀ ਹੈ?
ਪਰ ਮੈਨੂੰ ਤੇ ਟੇਸਟੀ ਲੱਗਦੇ ਨੇ। ਸਟੀਮ ਮੋਮੋਜ਼ ਟੇਸਟ, ਸਟੀਮ ਨਹੀਂ ਖਾਂਦੀ ਨਾ। ਚਲ, ਪਾਓ ਭਾਜੀ ਔਰ
ਨਾ ਮਮਾ, ਮੈਂ ਨਾ ਕਰਾਂ।
ਹੁਣ ਇਹਦਾ ਟੇਸਟ ਕਰਦੇ ਆ। ਫਿਰ ਉਹਨਾਂ ਨੂੰ ਦਿਓ।
ਖਾਓ, ਟੇਸਟ ਕਰੋ ਸਭ ਕੁਝ।
ਰੁਕ ਜਾ ਸਹਿਜ, ਸਹਿਜ ਰੁਕ ਜੋ।
ਮਾਮੀ, ਮੋਮੋਸ ਬੜੇ ਸਵਾਦ ਆ, ਟਰਾਈ ਕਰਨੇ। ਨਾ।
ਜਿਹਨੂੰ ਵਧੀਆ ਬਣਦੀ ਵੀਡੀਓ।
ਹਾਂਜੀ।
ਹੂੰ
ਰੈੱਡ ਚਟਨੀ ਖਾਣੀ ਹੁੰਦੀ।
ਕੋਈ ਟੇਸਟੀ ਹੈ।
ਹੂੰ, ਖਾਵਾਂਗੇ।
ਨਿੰਬੂ ਪਾ ਲਾ।
ਵਾਈਟ ਵਾਲੀ ਕਿੱਡੀ ਸੋਹਣੀ ਆ, ਬਹੁਤ ਸਵਾਦ ਆ।
ਸੈਂਡਵਿਚ।
ਉਹ ਵੀ ਕਹਿੰਦੇ ਨੇ ਕਿੰਨਾ ਖਾਣਗੇ, ਕਿੰਨਾ ਖਾਣਗੇ।
ਮਤਲਬ ਕਿ ਸਭ ਕੁਝ ਟੇਸਟ ਕਰ ਕਰ ਦੇਖ ਲਿਆ।
ਉਹਨਾਂ ਦੇ ਹਰ ਇੱਕ
ਖਾਣ ਲੱਗਿਆ ਪੰਜ ਤਰ੍ਹਾਂ ਦਾ ਫਲੇਵਰ ਹੈ: ਜੀਰਾ, ਲਸਣ, ਪੁਦੀਨਾ, ਹਾਜਮਾ ਹਜਮ, ਹਿੰਗ। ਟੇਸਟ ਕਰਦੇ ਆ, ਦੇਖਦੇ ਆ ਕਿੰਨੇ ਕੁ ਆ, ਕਿਵੇਂ ਦਾ ਆ ਟੇਸਟ।
ਹੁਣ ਤੁਰੀ ਤੁਰੀ ਅੱਗੇ ਆਂਦੀ ਜਦੋਂ ਹੁਣ ਮੈਂ ਸੁੱਟਦੀ ਆ।
ਚੱਲ ਅੰਦਰ ਬਾਹਰੋਂ ਬਾਹਰੋਂ ਲਾਂਗੇ, ਅੰਦਰ ਨੂੰ ਲਾਂਗੇ, ਅੰਦਰ ਨੂੰ ਲਾਂਗੇ। ਚਲੋ ਉੱਧਰ ਨੂੰ। ਅੱਛਾ, ਉਹਨਾਂ ਦੀ ਗੱਲ ਕਰਨ ਦੇ।
ਗੋਲ ਗੱਪੇ ਮੇਰੀ ਵੈਸੇ ਥੋੜਾ ਪਾਣੀ ਦਾ ਟੇਸਟ ਕਰਵਾਣਾ।
ਇਹਦਾ ਖਾ ਕੇ ਵੇਖੋ ਭਾਬੀ ਦੇ ਗੋਲ ਗੱਪੇ।
ਤੇ ਪਾਣੀ ਦਾ।
ਪਾਣੀ ਇਹਦਾ ਵੇਖੋ।
ਬੰਦ ਸੀ, ਹੁਣ ਖੁੱਲ ਗਿਆ। ਸਾਡੇ ਘਰਾਂ ਦੇ ਨੇੜੇ ਹੀ ਹੈ ਨਾ ਫਾਟਕ ਸਟੇਸ਼ਨ। ਚੱਲੇ ਆ ਹੁਣ ਬਸ। ਇੱਥੇ ਵਾਹਵਾ ਟਾਈਮ ਲੱਗ ਗਿਆ ਸਾਨੂੰ।